ਜੇਕਰ DILJIT ਫਿਲਮ ਦੇ ਵਿੱਚ ਨਾ ਹੁੰਦਾ ਤਾਂ ਮੈਂ BORDER 2 ਫਿਲਮ ਨਹੀਂ ਸੀਗੀ ਕਰਨੀ, ਇਹ ਕਹਿਣਾ ਹੈ BOLLYWOOD ACTOR ਦਾ। ਤੁਹਾਨੂੰ ਦੱਸ ਦਈਏ ਕਿ DILJIT ਦੀ ਸਰਦਾਰ ਜੀ 3 ਫਿਲਮ ਇੰਡੀਆ ਦੇ ਵਿੱਚ ਰਿਲੀਜ਼ ਹੋਣ ਦੇ ਨਾ ਕਰਕੇ ਜਿਹੜਾ ਕਿ DILJIT ਨੂੰ ਬਾਰਡਰ ਫਿਲਮ 2 ਦੇ ਵਿੱਚੋਂ ਥੋੜ੍ਹਾ ਜਿਹਾ ਟਾਈਮ ਦਿੱਤਾ ਗਿਆ ਸੀਗਾ। ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਤੈਨੂੰ ਥੋੜ੍ਹਾ ਜਿਹਾ ਟਾਈਮ ਦੇ ਰਹੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਇਹ ਡਿਸਾਈਡ ਕਰਨਾ ਸੀਗਾ ਕਿ ਅਸੀਂ DILJIT ਨੂੰ ਆਪਣੀ ਫਿਲਮ ਦੇ ਵਿੱਚ ਲਈਏ ਜਾਂ ਨਾ ਲਈਏ, ਕਿਉਂਕਿ ਸਰਦਾਰ ਜੀ 3 ਫਿਲਮ ਦੇ ਵਿੱਚ ਉਹਨਾਂ ਨੇ ਪਾਕਿਸਤਾਨ ਦੇ ਐਕਟਰਾਂ ਦੇ ਨਾਲ ਕੰਮ ਕੀਤਾ ਸੀਗਾ, ਜਿਨ੍ਹਾਂ ਨੇ ਇੰਡੀਆ ਦੇ ਖਿਲਾਫ ਬਹੁਤ ਕੁਝ, ਜਦੋਂ ਇੰਡੀਆ ਤੇ ਭਾਰਤ ਦੀ ਲੜਾਈ ਲੱਗੀ ਸੀਗੀ, ਬਹੁਤ ਕੁਝ ਉਹਨਾਂ ਨੇ ਇੰਡੀਆ ਦੇ ਬਾਰੇ ਗਲਤ ਕਿਹਾ ਸੀਗਾ, ਜਿਸ ਕਰਕੇ ਕਿ DILJIT ਦੀ ਸਰਦਾਰ ਜੀ 3 ਫਿਲਮ ਜਿਹੜੀ ਕਿ ਇੰਡੀਆ ਦੇ ਵਿੱਚ ਬੈਨ ਕੀਤੀ ਗਈ ਅਤੇ ਨਾ ਰਿਲੀਜ਼ ਕੀਤੀ ਗਈ ਅਤੇ ਨਾ ਹੀ YouTube ਦੇ ਉੱਪਰ ਉਹਨਾਂ ਨੂੰ ਦਿਖਾਇਆ ਗਿਆ। ਹਾਲਾਂਕਿ ਟ੍ਰੇਲਰ ਹੀ ਜਿਹੜਾ ਕਿ YouTube ਦੇ ਉੱਪਰ ਦਿਖਾਈ ਦਿੱਤਾ ਆ, ਜਾਂ ਤੁਹਾਨੂੰ ਕਹਿ ਲਈਏ ਕਿ ਜਿਹੜੀਆਂ ਸਾਈਡਾਂ ਨੇ ਉਹਨਾਂ ਉੱਪਰ ਸਰਦਾਰ ਜੀ 3 ਫਿਲਮ ਜਿਹੜੀ ਕਿ ਉਹ ਲੋਕਾਂ ਨੇ ਦੇਖੀ ਆ। ਅਤੇ ਤੁਹਾਨੂੰ ਅਸੀਂ ਉਹ ਐਕਟਰ ਦੀ ਵੀਡੀਓ ਦਿਖਾਉਂਦੇ ਹਾਂ ਜਿਸ ਵਿੱਚ ਉਹਨਾਂ ਨੇ ਸਾਫ਼ DILJIT ਨੂੰ ਇਹ ਕਿਹਾ ਕਿ ਮੈਂ ਆਪਣੇ ਜਿਹੜੇ ਕਿ ਪ੍ਰੋਡਿਊਸਰ ਸੀਗੇ ਉਹਨਾਂ ਨੂੰ ਪੁੱਛਿਆ ਕਿ ਕੀ ਮੇਰਾ DILJIT ਦੇ ਨਾਲ ਕੋਈ ਰੋਲ ਹੈ, ਕਿਉਂਕਿ DILJIT ਦੀ ਚਰਚਾ ਹਰ ਪਾਸੇ ਹੋ ਰਹੀ ਹੈ। DILJIT ਇੱਕ ਪਾਸੇ ਪੰਜਾਬ ਦਾ ਬਿਹਤਰੀਨ ਜਿਹੜਾ ਕਿ ਉਹ ਗਾਇਕ ਤੇ ਐਕਟਰ ਬਣ ਕੇ ਬੈਠਾ ਹੋਇਆ ਆ। ਕੀ ਕੁਝ ਕਹਿੰਦੀ ਆ ਉਹ BOLLYWOOD ਦੀ ਐਕਟਰ, ਆਓ ਤੁਹਾਨੂੰ ਅਸੀਂ ਸਭ ਤੋਂ ਪਹਿਲਾਂ ਵੀਡੀਓ ਦਿਖਾਉਂਦੇ ਹਾਂ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਤੋਂ ਪਹਿਲੇ ਪੁੱਛਿਆ, ਮੈਂ ਕਿਹਾ ਉਹ ਸਭ ਛੱਡੋ, ਮੈਨੂੰ ਪਹਿਲਾਂ ਦੱਸੋ ਮੇਰਾ ਸੀਨ ਹੈ ਕਿ ਨਹੀਂ। ਪੂਰੀ ਦੁਨੀਆ ਪਾਗਲ ਹੋਈ ਪਈ ਹੈ, ਚੜ੍ਹਦੀ ਕਲਾ ਤਾਂ।
ਜੀ ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ, ਜਿਸ ਦੇ ਵਿੱਚ ਕਿ BOLLYWOOD ਦੀ ਐਕਟਰ ਤੁਸੀਂ ਦੇਖ ਸਕਦੇ ਹੋ ਤੇ ਲਾਗੇ ਹੀ BORDER 2 ਦੀ ਫਿਲਮ ਦੀ ਟੀਮ ਜਿਹੜੀ ਕਿ ਉਹ ਖਲੋਤੀ ਹੋਈ ਆ ਅਤੇ ਉਹ ਇਸ਼ਾਰਾ ਕਰਕੇ ਵੀ ਦੱਸ ਰਹੇ ਨੇ ਕਿ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਜੇਕਰ ਮੇਰਾ ਕੋਈ ਸੀਨ ਹੈਗਾ ਆ ਤਾਂ ਫੇਰ ਮੈਨੂੰ ਦੱਸਿਓ, ਕਿਉਂਕਿ ਬਹੁਤ ਰੌਲਾ ਜਿਹੜਾ ਕਿ ਇੱਕ ਪਾਸੇ ਪੈ ਰਿਹਾ ਆ ਚੜ੍ਹਦੀ ਕਲਾ ਦਾ। ਤੁਹਾਨੂੰ ਪਤਾ ਹੀ ਹੈ ਕਿ DILJIT ਜਿੱਥੇ ਵੀ ਜਾਂਦਾ ਆ ਉਹ ਇਹ ਕਹਿੰਦਾ ਹੈ ਕਿ ਪੰਜਾਬੀ ਆ ਗਏ ਓਏ, ਅਤੇ ਉਸ ਤੋਂ ਬਾਅਦ ਤੁਸੀਂ ਸ਼ੋਰ ਜਿਹੜਾ ਕਿ ਉਹ ਚੈੱਕ ਕਰਦੇ ਹੋਵੋਗੇ, ਜਿੱਥੇ ਦੀ ਆਡੀਅੰਸ ਖਲੋਤੀ ਹੁੰਦੀ ਆ ਉਹਨਾਂ ਦਾ ਸ਼ੋਰ ਤੁਸੀਂ ਦੇਖ ਸਕਦੇ ਹੋ ਹਰ ਇੱਕ ਲਾਈਵ ਸ਼ੋਅ ਦੇ ਵਿੱਚ। ਅਤੇ DILJIT ਨੇ ਆਪਣੇ ਗਾਣੇ ਦੇ ਵਿੱਚ ਇਹ ਵੀ ਕਿਹਾ ਸੀਗਾ ਕਿ BOLLYWOOD ਵਿੱਚ ਜਿੰਨੇ ਖਾਨ ਨੇ ਉਹਨਾਂ ਵਿੱਚ ਬੈਠਾ ਸਰਦਾਰ ਦੇਖ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ DILJIT ਦੀ ਇਸ ਵੀਡੀਓ ਨੂੰ ਦੇਖ ਕੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜਾ ਕੇ ਜ਼ਰੂਰ ਕਰ ਲਿਓ।